ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਰੀ 'ਚ ਗੋਲੀਆਂ ਨਾਲ ਦਹਿਸ਼ਤ ਫੈਲਾਉਣ ਵਾਲੇ ਨਿਕਲੇ ਪੰਜਾਬੀ ਨੌਜਵਾਨ, ਪੁਲਿਸ ਨੇ ਹਰਜੋਤ ਸਿੰਘ, ਤਰਨਵੀਰ ਸਿੰਘ ਤੇ ਦਯਾਜੀਤ ਸਿੰਘ ਨੂੰ ਕੀਤਾ ਕਾਬੂ। ਕੈਨੇਡਾ ਦੇ ਨਕਲੀ ਵੀਜ਼ਾ ਪੈਕੇਜ ਘੁਟਾਲੇ ਦਾ ਪਰਦਾਫਾਸ਼, ਵੀਡੀਓ ਵਾਇਰਲ, ਸਰਕਾਰ ਨੇ ਜਾਰੀ ਕੀਤੀ ਚੇਤਾਵਨੀ। ਓਪਨ workpermit ਬੰਦ ਹੋਣ ਦੀ ਖਬਰ ਦਾ ਸੱਚ, immigration ਮਹਿਕਮੇ ਨੇ ਖਬਰ ਨੂੰ ਅਫਵਾਹ ਦੱਸਿਆ। ਸਟੂਡੈਂਟਸ ਲਈ ਕੈਨੇਡਾ 'ਚ ਪੜ੍ਹਨ ਅਤੇ ਰਹਿਣ ਖਾਣ ਦਾ ਖਰਚ, ਸਰਕਾਰ ਨੇ ਆਪਣੀ ਵੈਬਸਾਈਟ ਤੇ ਦਿੱਤੀ ਸਾਰੀ ਜਾਣਕਾਰੀ। ਕੈਨੇਡਾ ਦੇ ਪ੍ਰਸਿੱਧ ਸ਼ਹਿਰ ਸਰੀ 'ਚ ਇੱਕ ਘਰ ਤੇ ਗੋਲੀਆਂ ਚਲਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਤਿੰਨ ਦੋਸ਼ੀਆਂ ਦੀ ਪਛਾਣ ਜਨਤਕ ਕੀਤੀ ਗਈ ਹੈ। ਇਹ ਤਿੰਨੇ ਪੰਜਾਬ ਨਾਲ ਸੰਬੰਧਿਤ ਨੇ। ਇਹਨਾਂ ਦੀ ਪਛਾਣ ਇੱਕੀ ਸਾਲਾਂ ਦੇ ਹਰਜੋਤ ਸਿੰਘ, ਉੱਨੀ ਸਾਲਾਂ ਦੇ ਤਰਨਵੀਰ ਸਿੰਘ ਤੇ ਇੱਕੀ ਸਾਲ ਦੇ ਦਯਾਜੀਤ ਸਿੰਘ ਬਿਲਿੰਗ ਵਜੋਂ ਕੀਤੀ ਗਈ ਹੈ। ਤਿੰਨਾਂ ਮੁਲਜ਼ਮਾਂ ਨੂੰ ਪੰਜ ਫਰਵਰੀ ਤੱਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ। ਇਹਨਾਂ ਪੰਜਾਬੀਆਂ ਉੱਤੇ ਜ਼ਬਰਨ ਵਸੂਲੀ ਤੇ ਘਰ ਤੇ ਗੋਲੀਆਂ ਚਲਾਉਣ ਦੇ ਦੋਸ਼ ਨੇ। ਕੈਨੇਡਾ ਦੇ ਸਰੀ ਸ਼ਹਿਰ ਦੀ ਪੁਲਿਸ ਅਨੁਸਾਰ ਇੱਕ ਫਰਵਰੀ ਨੂੰ ਸਵੇਰੇ ਲਗਭਗ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਜਦੋਂ ਪੁਲਿਸ ਟੀਮ ਕ੍ਰੈਸੈਂਟ ਰੋਡ ਅਤੇ ਇੱਕ ਸੌ ਬੱਤੀ ਸਟਰੀਟ ਦੇ ਨੇੜੇ ਗਸ਼ਤ ਕਰ ਰਹੀ ਸੀ ਤਾਂ ਉਹਨਾਂ ਨੂੰ ਇੱਕ ਰਿਹਾਇਸ਼ ਦੇ ਬਾਹਰ ਗੋਲੀਆਂ ਚੱਲਣ ਤੇ ਮਾਮੂਲੀ ਅੱਗ ਲੱਗਣ ਦੀ ਸੂਚਨਾ ਮਿਲੀ। ਜਦੋਂ ਅਫਸਰਾਂ ਨੇ ਨੇੜੇ ਹੀ ਇੱਕ ਸ਼ੱਕੀ ਵਾਹਨ ਦਾ ਪਤਾ ਲਗਾਇਆ ਤਾਂ ਰੇਂਜ ਰੋਵਰ 'ਚ ਸਵਾਰ ਵਿਅਕਤੀ ਪੈਦਲ ਹੀ ਫਰਾਰ ਹੋ ਗਏ। ਖੋਜੀ ਕੁੱਤਿਆਂ ਤੇ ਡੈਲਟਾ ਪੁਲਿਸ ਦੇ ਅਧਿਕਾਰੀਆਂ ਦੀ ਸਹਾਇਤਾ ਨਾਲ ਤਿੰਨੋਂ ਸ਼ੱਕੀਆਂ ਨੂੰ ਕੁਝ ਸਮੇਂ ਬਾਅਦ ਅਠਾਈ ਐਵਨਿਊ ਅਤੇ ਇੱਕ ਸੌ ਚਾਲੀ ਸਟਰੀਟ ਦੇ ਨੇੜਿਓਂ ਹਿਰਾਸਤ 'ਚ ਲੈ ਲਿਆ ਗਿਆ, ਜਿੱਥੇ ਉਹ ਇੱਕ ਰਾਈਡ ਸ਼ੇਅਰ ਟੈਕਸੀ 'ਚ ਸਵਾਰ ਹੋ ਰਹੇ ਸਨ। ਮੁਲਜ਼ਮਾਂ ਤੋਂ ਮੌਕੇ ਤੇ ਕੋਈ ਵੀ ਹਥਿਆਰ ਬਰਾਮਦ ਨਹੀਂ ਹੋਇਆ। ਪੁਲਿਸ ਅਨੁਸਾਰ ਵਾਰਦਾਤ ਦੇ ਸਮੇਂ ਘਰ 'ਚ ਲੋਕ ਮੌਜੂਦ ਸਨ। ਗੋਲੀਬਾਰੀ ਨਾਲ ਘਰ ਦਾ ਨੁਕਸਾਨ ਹੋਇਆ ਤੇ ਕੋਈ ਜ਼ਖਮੀ ਨਹੀਂ ਹੋਇਆ। ਸਰੀ ਫਾਇਰ ਸਰਵਿਸਿਜ਼ ਨੇ ਜਾਇਦਾਦ ਦੀ ਵਾੜ ਦੇ ਨੇੜੇ ਲੱਗੀ ਮਾਮੂਲੀ ਅੱਗ ਨੂੰ ਬੁਝਾਇਆ। ਸਰੀ ਪੁਲਿਸ ਸਰਵਿਸ ਦੇ ਮੇਜਰ ਕ੍ਰਾਈਮ ਸੈਕਸ਼ਨ ਨੇ ਜਾਂਚ ਆਪਣੇ ਹੱਥ 'ਚ ਲੈ ਲਈ ਹੈ। ਤਿੰਨੋਂ ਵਿਅਕਤੀ ਹਿਰਾਸਤ 'ਚ ਨੇ। ਪੁਲਿਸ ਨੇ ਦੋ ਵਾਹਨ ਜ਼ਬਤ ਕੀਤੇ ਨੇ। ਪੁਲਿਸ ਨੇ ਅਪੀਲ ਕੀਤੀ ਹੈ ਕਿ ਜਿਸ ਕਿਸੇ ਕੋਲ ਵੀ ਸੀਸੀਟੀਵੀ ਜਾਂ ਡੈਸ਼ ਕੈਮ ਫੁਟੇਜ ਸਮੇਤ ਕੋਈ ਜਾਣਕਾਰੀ ਹੋਵੇ, ਉਹ ਸਰੀ ਪੁਲਿਸ ਨਾਲ ਸੰਪਰਕ ਕਰੇ। ਜਾਣਕਾਰੀ ਗੁਪਤ ਰੂਪ 'ਚ ਕ੍ਰਾਈਮ ਸਟਾਪਰਸ ਰਾਹੀਂ ਵੀ ਵੀ ਦਿੱਤੀ ਜਾ ਸਕਦੀ ਹੈ। ਸਾਲ ਦੋ ਹਜ਼ਾਰ ਛੱਬੀ ਦਾ FIFA World Cup Canada, Mexico, Morocco ਅਤੇ ਅਮਰੀਕਾ 'ਚ ਆਯੋਜਿਤ ਕੀਤੇ ਜਾਣਾ ਹੈ। ਬਹੁਤ ਸਾਰੇ ਲੋਕ ਵਿਦੇਸ਼ ਜਾ ਕੇ ਆਪਣੇ ਪਸੰਦੀਦਾ ਸਿਤਾਰਿਆਂ ਨੂੰ ਖੇਡਦੇ ਦੇਖਣ ਦੀ ਇੱਛਾ ਰੱਖਦੇ ਨੇ। ਇਸੇ ਗੱਲ ਦਾ ਫਾਇਦਾ ਉਠਾਉਂਦੇ ਹੋਏ ਕੁਝ immigration ਏਜੰਟਸ ਤੇ ਧੋਖਾਧੜੀ ਦੇ ਇਲਜ਼ਾਮ ਲੱਗੇ ਨੇ। ਇਹ ਗੱਲ ਸਾਹਮਣੇ ਆਈ ਹੈ ਕਿ ਪੰਜਾਬ 'ਚ ਲੋਕਾਂ ਨੂੰ ਫੁੱਟਬਾਲ ਵਿਸ਼ਵ ਕੱਪ ਦੇਖਣ ਦੇ ਨਾਲ-ਨਾਲ ਕੈਨੇਡਾ 'ਚ ਰਹਿਣ ਅਤੇ ਕੰਮ ਕਰਨ ਦਾ ਲਾਲਚ ਦੇ ਕੇ ਧੋਖਾਧੜੀ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਸਰਕਾਰ ਵੀ ਚੌਕਸ ਹੋ ਗਈ ਹੈ। ਪੰਜਾਬ ਦੇ ਕੁਝ ਭ੍ਰਸ਼ਟ ਏਜੰਟਸ ਨੇ ਕੈਨੇਡਾ 'ਚ ਆਸਾਨ ਦਾਖਲੇ ਦਾ ਲਾਲਚ ਦੇ ਕੇ ਖਾਸ ਵੀਜ਼ਾ ਪੈਕੇਜ ਤਿਆਰ ਕੀਤੇ ਨੇ। ਇਹਨਾਂ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਵੀਜ਼ਾ ਨਾ ਸਿਰਫ ਮੈਚ ਦੇਖਣ ਦੀ ਇਜਾਜ਼ਤ ਦੇਵੇਗਾ, ਸਗੋਂ ਵਿਜ਼ਟਰ ਵੀਜ਼ੇ ਤੇ ਕੈਨੇਡਾ 'ਚ ਕੰਮ ਕਰਨ ਦੀ ਇਜਾਜ਼ਤ ਵੀ ਦੇਵੇਗਾ। ਚੰਡੀਗੜ੍ਹ ਦੇ ਇੱਕ ਟਰੈਵਲ ਏਜੰਟ ਨੇ ਇੰਸਟਾਗ੍ਰਾਮ ਤੇ ਪੰਜਾਬੀ 'ਚ ਪੋਸਟ ਪਾ ਕੇ ਕਿਹਾ।
ਕਿ ਇਹ ਉਹਨਾਂ ਲੋਕਾਂ ਲਈ ਸੁਨਹਿਰੀ ਮੌਕਾ ਹੈ ਜੋ ਲੰਬੇ ਸਮੇਂ ਤੋਂ ਕੈਨੇਡਾ 'ਚ ਪੱਕੇ ਤੌਰ ਤੇ ਰਹਿਣਾ ਚਾਹੁੰਦੇ ਨੇ। ਏਜੰਟ ਨੇ ਦਾਅਵਾ ਕੀਤਾ ਕਿ ਕੈਨੇਡਾ ਨੇ ਇੱਕ ਨਵੀਂ ਜਨਤਕ ਨੀਤੀ ਦਾ ਐਲਾਨ ਕੀਤਾ, ਜਿਸ ਅਨੁਸਾਰ ਫੀਫਾ ਵਿਸ਼ਵ ਕੱਪ ਦੇਖਣ ਜਾਣ ਵਾਲੇ ਲੋਕ ਵਿਜ਼ਟਰ ਵੀਜ਼ੇ ਤੇ ਵੀ ਕੰਮ ਕਰ ਸਕਦੇ ਨੇ। ਭਾਵ ਵਿਸ਼ਵ ਕੱਪ ਦੇ ਬਹਾਨੇ ਲੋਕਾਂ ਨੂੰ ਕੈਨੇਡਾ ਦੀ ਪੱਕੀ ਰਿਹਾਇਸ਼ ਦਾ ਲਾਲਚ ਦਿੱਤਾ ਜਾ ਰਿਹਾ ਹੈ। ਜਿਵੇਂ ਹੀ ਇਹ ਮਾਮਲਾ ਸਾਹਮਣੇ ਆਇਆ, ਕੈਨੇਡਾ ਦਾ immigration ਵਿਭਾਗ ਸਰਗਰਮ ਹੋ ਗਿਆ। Immigration, Refugees and Citizenship Canada ਨੇ ਇੱਕ ਬਿਆਨ ਜਾਰੀ ਕਰਦਿਆਂ ਸਪਸ਼ਟ ਕੀਤਾ ਕਿ ਫੀਫਾ ਵਰਲਡ ਕੱਪ ਲਈ ਕੋਈ ਵਿਸ਼ੇਸ਼ ਵੀਜ਼ਾ ਪ੍ਰਬੰਧ ਨਹੀਂ ਹੈ। ਜੇਕਰ ਤੁਸੀਂ ਫੁੱਟਬਾਲ ਪ੍ਰਸ਼ੰਸਕ ਵਜੋਂ ਵਿਸ਼ਵ ਕੱਪ ਦੇਖਣ ਲਈ ਕੈਨੇਡਾ ਆਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਟੂਰਿਸਟ ਵਜੋਂ ਹੀ ਦੇਸ਼ ਵਿੱਚ ਦਾਖਲ ਹੋਣਾ ਪਵੇਗਾ। ਅਧਿਕਾਰੀਆਂ ਨੇ ਦੱਸਿਆ ਕਿ ਇਸ ਲਈ ਇੱਕ ਸਟੈਂਡਰਡ visitorvisa ਜਾਂ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਦੀ ਲੋੜ ਹੋਵੇਗੀ। ਸੂਤਰਾਂ ਮੁਤਾਬਕ ਕੈਨੇਡਾ ਕੋਲ ਵਿਸ਼ਵ ਕੱਪ ਟੂਰਨਾਮੈਂਟ ਲਈ ਇੱਕ ਵਿਸ਼ੇਸ਼ ਵੀਜ਼ਾ ਜ਼ਰੂਰ ਹੈ, ਪਰ ਇਹ ਸਿਰਫ ਫੀਫਾ ਕਰਮਚਾਰੀਆਂ ਤੇ ਵਿਸ਼ੇਸ਼ ਮਹਿਮਾਨਾਂ ਲਈ ਹੈ, ਆਮ ਨਾਗਰਿਕਾਂ ਲਈ ਨਹੀਂ ਹੈ। ਮੈਚ ਦੇਖਣ ਜਾਂ ਘੁੰਮਣ ਜਾਣ ਦੇ ਇੱਛੁਕ ਲੋਕਾਂ ਨੂੰ ਸਿਰਫ ਟੂਰਿਸਟ ਵੀਜ਼ਾ ਲਈ ਹੀ ਅਪਲਾਈ ਕਰਨਾ ਹੋਵੇਗਾ। ਕੈਨੇਡਾ ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਵੀਜ਼ੇ ਨਾਲ ਸੰਬੰਧਿਤ ਕਿਸੇ ਵੀ ਦਸਤਾਵੇਜ਼ 'ਚ ਕੋਈ ਧੋਖਾਧੜੀ ਪਾਈ ਗਈ, ਤਾਂ ਸੰਬੰਧਿਤ ਏਜੰਟ ਨੂੰ ਪੰਜ ਸਾਲਾਂ ਲਈ ਮੁਅੱਤਲ ਕਰ ਦਿੱਤਾ ਜਾਵੇਗਾ। ਜ਼ਿਕਰਯੋਗ ਹੈ ਕਿ ਗਿਆਰਾਂ ਤੋਂ ਉੱਨੀ ਜੂਨ ਦੋ ਹਜ਼ਾਰ ਛੱਬੀ ਦੇ ਵਿਚਕਾਰ ਕੈਨੇਡਾ ਦੇ ਟੋਰਾਂਟੋ ਤੇ ਵੈਨਕੂਵਰ 'ਚ ਵਿਸ਼ਵ ਕੱਪ ਦੇ ਤੇਰਾਂ ਮੈਚ ਖੇਡੇ ਜਾਣਗੇ। ਇਸ ਵਿੱਚ ਜਰਮਨੀ, ਕ੍ਰੋਏਸ਼ੀਆ ਅਤੇ ਬੈਲਜੀਅਮ ਸਮੇਤ ਬਾਰਾਂ ਟੀਮਾਂ ਹਿੱਸਾ ਲੈਣਗੀਆਂ। ਕੈਨੇਡਾ ਸਰਕਾਰ ਵੱਲੋਂ ਓਪਨ workpermit ਬੰਦ ਕਰਨ ਬਾਰੇ ਫੈਲੀਆਂ ਅਫਵਾਹਾਂ ਨੇ ਪੰਜਾਬੀਆਂ ਦੇ ਸਾਹ ਸੁਕਾ ਦਿੱਤੇ ਅਤੇ ਮੁਲਕ ਦੇ ਵੱਖ-ਵੱਖ ਸ਼ਹਿਰਾਂ 'ਚ ਰਹਿੰਦੇ ਆਪਣੇ ਰਿਸ਼ਤੇਦਾਰਾਂ ਜਾਂ ਜਾਣਕਾਰਾਂ ਨੂੰ ਫੋਨ ਤੇ ਫੋਨ ਕਰਨ ਲੱਗੇ। ਉਧਰ immigration ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਨੂੰ ਬਿਆਨ ਜਾਰੀ ਕਰਦਿਆਂ ਕਹਿਣਾ ਪਿਆ ਕਿ ਸੋਸ਼ਲ ਮੀਡੀਆ ਤੇ ਕੀਤੇ ਜਾ ਰਹੇ ਦਾਅਵਿਆਂ 'ਚ ਕੋਈ ਦਮ ਨਹੀਂ ਹੈ। ਦੂਜੇ ਪਾਸੇ ਟੋਰਾਂਟੋ ਦੇ ਇੱਕ ਲਾਇਸੈਂਸਸ਼ੁਦਾ ਪੈਰਾ ਲੀਗਲ immigration ਵਕੀਲ ਨੇ ਦਾਅਵਾ ਕੀਤਾ ਕਿ ਟੈਂਪਰੇਰੀ ਰੈਜ਼ੀਡੈਂਟਸ ਨੂੰ ਪਰਮਨੈਂਟ ਰੈਜ਼ੀਡੈਂਸੀ ਤੱਕ ਪਹੁੰਚਾਉਣ ਲਈ ਦੋ ਹਜ਼ਾਰ ਇੱਕੀ 'ਚ ਆਰੰਭੀ ਓਪਨ workpermit ਵਾਲੀ ਯੋਜਨਾ ਦਸੰਬਰ ਦੋ ਹਜ਼ਾਰ ਛੱਬੀ 'ਚ ਖਤਮ ਹੋ ਰਹੀ ਹੈ। immigration ਮਹਿਕਮੇ ਨੇ ਅਜਿਹੀ ਕਿਸੇ ਯੋਜਨਾ ਦੇ ਖਤਮ ਹੋਣ ਬਾਰੇ ਆਪਣੇ ਬਿਆਨ 'ਚ ਕੋਈ ਜ਼ਿਕਰ ਨਹੀਂ ਕੀਤਾ, ਪਰ ਵਸੇਬਾ ਸਲਾਹਕਾਰ ਤੇ ਫਿਲੀਪੀਨੋ ਲੋਕਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲੀ ਕੈਲੀ ਬੋਟੈਨਗਨ ਨੇ ਕਿਹਾ ਹੈ ਕਿ ਲੋਕਾਂ ਦਾ ਮਾਨਸਿਕ ਤਣਾਅ ਵਧਾਇਆ ਜਾ ਰਿਹਾ ਹੈ। ਅਜਿਹੇ ਹਾਲਾਤ 'ਚ ਕੋਈ ਵੀ ਰਿਪੋਰਟ ਸਾਹਮਣੇ ਆਉਣ ਤੇ ਲੋਕ ਸਹਿਜੇ ਹੀ ਯਕੀਨ ਕਰ ਲੈਂਦੇ ਨੇ ਤੇ immigration ਵਕੀਲਾਂ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਦਰੁਸਤ ਜਾਣਕਾਰੀ ਮੁਹੱਈਆ ਕਰਵਾਉਣ। ਹੁਣ immigration ਵਿਭਾਗ ਦੀ ਟਿੱਪਣੀ ਨੂੰ ਘੋਖਿਆ ਜਾਵੇ ਤਾਂ ਉਹਨਾਂ ਕਿਹਾ ਕਿ ਦੋ ਹਜ਼ਾਰ ਛੱਬੀ ਦੌਰਾਨ ਓਪਨ workpermit ਬੰਦ ਹੋਣ ਦੀ ਰਿਪੋਰਟ ਸਰਾਸਰ ਝੂਠ ਹੈ। workpermit ਦੋ ਕਿਸਮ ਦੇ ਹੁੰਦੇ ਨੇ, ਜਿਨ੍ਹਾਂ ਚੋਂ ਇੱਕ EMPLOYER specific workpermit ਹੁੰਦਾ ਹੈ ਤੇ ਦੂਜਾ ਓਪਨ workpermit ਹੁੰਦਾ ਹੈ। ਵਧੇਰੇ ਜਾਣਕਾਰੀ ਲਈ workpermit Canada ਦਾ .ca website ਤੇ ਵਿਜ਼ਿਟ ਕੀਤਾ ਜਾ ਸਕਦੀ ਹੈ। immigration ਮਹਿਕਮੇ ਵੱਲੋਂ ਲੋਕਾਂ ਨੂੰ ਕੂੜ ਪ੍ਰਚਾਰ ਤੋਂ ਸੁਚੇਤ ਰਹਿਣ ਦਾ ਸੱਦਾ ਦਿੱਤਾ ਗਿਆ ਹੈ, ਕਿਉਂਕਿ ਕੁਝ ਸ਼ਾਤਰ ਲੋਕ ਨੌਜਵਾਨਾਂ ਨੂੰ ਠੱਗਣ ਦੇ ਇਰਾਦੇ ਨਾਲ ਅਜਿਹੀਆਂ ਅਫਵਾਹਾਂ ਫੈਲਾਉਂਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਫੀਫਾ ਵਰਲਡ ਕੱਪ ਬਾਰੇ ਵੀ ਅਫਵਾਹ ਫੈਲ ਗਈ ਅਤੇ immigration ਵਿਭਾਗ ਨੂੰ ਇੱਥੇ ਵੀ ਦਖਲ ਦੇਣਾ ਪਿਆ।
ਕੈਨੇਡਾ ਇੱਕ ਅਜਿਹਾ ਦੇਸ਼ ਹੈ ਜੋ ਆਪਣੀ ਵਰਲਡ ਕਲਾਸ ਐਜੂਕੇਸ਼ਨ ਤੇ ਵਧੀਆ ਕਰੀਅਰ ਆਪਸ਼ਨਸ ਦੇ ਲਈ ਜਾਣਿਆ ਜਾਂਦਾ ਹੈ। ਇਸੇ ਲਈ ਇੱਥੇ ਹਰ ਸਾਲ ਹਜ਼ਾਰਾਂ ਭਾਰਤੀ ਡਿਗਰੀ ਲੈਣ ਜਾਂਦੇ ਨੇ। ਭਾਰਤ ਦੀ ਤੁਲਨਾ 'ਚ ਕੈਨੇਡਾ 'ਚ ਹਾਇਰ ਐਜੂਕੇਸ਼ਨ ਹਾਸਲ ਕਰਨਾ ਮਹਿੰਗਾ ਹੈ, ਜਿਸ ਕਾਰਨ ਇੱਥੇ ਜ਼ਿਆਦਾਤਰ ਉਹੀ ਸਟੂਡੈਂਟਸ ਐਡਮਿਸ਼ਨ ਲੈਂਦੇ ਨੇ ਜਿਨ੍ਹਾਂ ਕੋਲ ਚੰਗੀ ਸੇਵਿੰਗ ਹੁੰਦੀ ਹੈ। ਹਾਲਾਂਕਿ ਕੈਨੇਡਾ ਸਰਕਾਰ ਵੱਲੋਂ ਕੀਤੇ ਗਏ ਕੁਝ ਵੱਡੇ ਬਦਲਾਅ ਤੋਂ ਬਾਅਦ ਹੁਣ ਇੱਥੇ ਪੜ੍ਹਨ ਲਈ ਚੰਗੀ ਫਾਈਨੈਂਸ਼ੀਅਲ ਪਲਾਨਿੰਗ ਕਰਨਾ ਬਹੁਤ ਜ਼ਰੂਰੀ ਹੋ ਗਿਆ ਹੈ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸਿਰਫ ਯੂਨੀਵਰਸਿਟੀ ਦੀ ਟਿਊਸ਼ਨ ਫੀਸ ਭਰਨ ਨਾਲ ਹੀ ਕੈਨੇਡਾ 'ਚ ਪੜ੍ਹਾਈ ਹੋ ਜਾਵੇਗੀ। ਅਜਿਹਾ ਸੋਚਣ ਵਾਲੇ ਸਟੂਡੈਂਟ ਗਲਤਫਹਿਮੀ ਦਾ ਸ਼ਿਕਾਰ ਹੋ ਸਕਦੇ ਨੇ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਸਾਬਤ ਕਰਨਾ ਪੈਂਦਾ ਹੈ ਕਿ ਉਹਨਾਂ ਕੋਲ ਪੜ੍ਹਨ ਲਈ ਲੋੜੀਂਦੇ ਪੈਸੇ ਨੇ। ਸਿਰਫ ਉਹਨਾਂ ਲੋਕਾਂ ਨੂੰ ਹੀ ਸਟੂਡੈਂਟ ਵੀਜ਼ਾ ਮਿਲਦਾ ਹੈ ਜਿਨ੍ਹਾਂ ਕੋਲ ਘੱਟੋ-ਘੱਟ ਬਾਈ ਹਜ਼ਾਰ ਅੱਠ ਸੌ ਪਚਾਨਵੇਂ ਕੈਨੇਡੀਅਨ ਡਾਲਰ, ਯਾਨੀ ਕਿ ਲਗਭਗ ਪੰਦਰਾਂ ਦਸ਼ਮਲਵ ਪੈਂਤੀ ਲੱਖ ਰੁਪਏ ਹੋਣੇ ਨੇ। ਸਟੂਡੈਂਟ ਇੰਨੇ ਪੈਸੇ ਹੋਣ ਦਾ ਸਬੂਤ ਗਾਰੰਟਿਡ ਇਨਵੈਸਟਮੈਂਟ ਸਰਟੀਫਿਕੇਟ ਰਾਹੀਂ ਦੇ ਸਕਦੇ ਨੇ। ਸਟੂਡੈਂਟ ਬਾਈ ਹਜ਼ਾਰ ਅੱਠ ਸੌ ਪਚਾਨਵੇਂ ਕੈਨੇਡੀਅਨ ਡਾਲਰ 'ਚ ਆਸਾਨੀ ਨਾਲ ਕੈਨੇਡਾ 'ਚ ਇੱਕ ਸਾਲ ਗੁਜ਼ਾਰ ਲੈਂਦੇ ਨੇ, ਕਿਉਂਕਿ ਇਸ ਨਾਲ ਉਹਨਾਂ ਦੀ ਟਿਊਸ਼ਨ ਫੀਸ ਕਵਰ ਹੋ ਜਾਂਦੀ ਹੈ ਤੇ ਸਾਲ ਭਰ ਰਹਿਣ ਖਾਣ ਦਾ ਜੁਗਾੜ ਵੀ ਹੋ ਜਾਂਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਪਹਿਲੇ ਸਾਲ ਤੋਂ ਬਾਅਦ ਅੱਗੇ ਕੈਨੇਡਾ 'ਚ ਰਹਿਣ ਖਾਣ ਤੇ ਕਿੰਨਾ ਪੈਸਾ ਖਰਚ ਕਰਨਾ ਪਵੇਗਾ। ਇਸ ਦਾ ਜਵਾਬ ਖੁਦ ਕੈਨੇਡਾ ਸਰਕਾਰ ਨੇ ਦਿੱਤਾ ਹੈ। ਸਰਕਾਰ ਦੀ ਐਡੂ ਕੈਨੇਡਾ ਵੈਬਸਾਈਟ ਤੇ ਇੱਕ ਮਹੀਨੇ ਦੇ ਖਰਚੇ ਦਾ ਹਿਸਾਬ ਕਿਤਾਬ ਦਿੱਤਾ ਗਿਆ ਹੈ। ਇਸ ਅਨੁਸਾਰ ਰਹਿਣ ਦਾ ਖਰਚ ਇਸ ਗੱਲ ਤੇ ਨਿਰਭਰ ਕਰਦਾ ਕਿ ਤੁਸੀਂ ਕਿੱਥੇ ਰਹਿੰਦੇ ਹੋ। ਕਾਲਜ ਹੋਸਟਲ 'ਚ ਫੀਸ ਘੱਟ ਹੋਵੇਗੀ, ਪਰ ਪ੍ਰਾਈਵੇਟ ਅਪਾਰਟਮੈਂਟ ਲੈਣ ਤੇ ਕਿਰਾਇਆ ਜ਼ਿਆਦਾ ਦੇਣਾ ਪੈ ਸਕਦਾ ਹੈ। ਆਮ ਤੌਰ ਤੇ ਇੱਕ ਮਹੀਨੇ ਦਾ ਰਹਿਣ ਦਾ ਖਰਚਾ ਪੰਜ ਸੌ ਤੋਂ ਦੋ ਹਜ਼ਾਰ ਡਾਲਰ, ਯਾਨੀ ਕਿ ਲਗਭਗ ਤੇਤੀ ਹਜ਼ਾਰ ਪੰਜ ਸੌ ਪੱਚੀ ਤੋਂ ਇੱਕ ਦਸ਼ਮਲਵ ਚੌਂਤੀ ਲੱਖ ਰੁਪਏ ਦੇ ਵਿਚਕਾਰ ਹੁੰਦਾ ਹੈ। ਦੂਜਾ ਵੱਡਾ ਖਰਚ ਖਾਣੇ ਦਾ ਹੁੰਦਾ ਹੈ। ਹੋਸਟਲ ਵਾਲਿਆਂ ਨੂੰ ਕੰਟੀਨ ਤੋਂ ਖਾਣਾ ਮਿਲਦਾ ਹੈ। ਖੁਦ ਖਾਣਾ ਬਣਾਉਣ ਵਾਲੇ ਸਟੂਡੈਂਟਸ ਦਾ ਖਰਚਾ ਦੋ ਸੌ ਚਾਲੀ ਤੋਂ ਚਾਰ ਸੌ ਅੱਸੀ ਡਾਲਰ, ਯਾਨੀ ਕਿ ਲਗਭਗ ਸੋਲਾਂ ਹਜ਼ਾਰ ਬਾਨਵੇਂ ਤੋਂ ਬੱਤੀ ਹਜ਼ਾਰ ਇੱਕ ਸੌ ਚੁਰਾਸੀ ਰੁਪਏ ਦੇ ਵਿਚਕਾਰ ਰਹਿੰਦਾ ਹੈ। ਕੈਨੇਡਾ ਇੱਕ ਠੰਡਾ ਦੇਸ਼ ਹੈ, ਇਸ ਲਈ ਘਰ ਗਰਮ ਰੱਖਣ ਲਈ ਹੀਟਰ ਦਾ ਖਰਚ ਸਟੂਡੈਂਟ ਨੂੰ ਖੁਦ ਚੱਕਣਾ ਪੈਂਦਾ ਹੈ। ਆਮ ਤੌਰ ਤੇ ਬਿਜਲੀ ਦਾ ਬਿੱਲ ਸੌ ਡਾਲਰ, ਯਾਨੀ ਕਿ ਲਗਭਗ ਛੇ ਹਜ਼ਾਰ ਸੱਤ ਸੌ ਰੁਪਏ ਹੁੰਦਾ ਹੈ। ਪੜ੍ਹਾਈ ਅਤੇ ਘਰ ਗੱਲ ਕਰਨ ਲਈ ਇੰਟਰਨੈਟ ਜ਼ਰੂਰੀ ਹੈ। ਮਹੀਨੇ ਦਾ ਇੰਟਰਨੈਟ ਪਲਾਨ ਪੰਜਾਹ ਤੋਂ ਸੌ ਡਾਲਰ ਅਤੇ ਫੋਨ ਪਲਾਨ ਲਗਭਗ ਸੱਠ ਡਾਲਰ, ਯਾਨੀ ਕਿ ਕੁੱਲ ਮਿਲਾ ਕੇ ਸੱਤ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਤੱਕ ਹੁੰਦਾ ਹੈ। ਕੈਨੇਡਾ 'ਚ ਇਲਾਜ ਬਹੁਤ ਮਹਿੰਗਾ ਹੈ, ਇਸ ਲਈ ਹੈਲਥ ਇੰਸ਼ੋਰੈਂਸ ਜ਼ਰੂਰੀ ਹੈ। ਇਸ ਦਾ ਖਰਚ ਪਝੱਤਰ ਤੋਂ ਇੱਕ ਸੌ ਵੀਹ ਡਾਲਰ, ਯਾਨੀ ਕਿ ਲਗਭਗ ਪੰਜ ਹਜ਼ਾਰ ਅਠਾਈ ਤੋਂ ਅੱਠ ਹਜ਼ਾਰ ਛਿਆਲੀ ਰੁਪਏ ਦੇ ਵਿਚਕਾਰ ਹੁੰਦਾ ਹੈ। ਕਾਲਜ ਜਾਣ ਜਾਂ ਘੁੰਮਣ ਲਈ ਪਬਲਿਕ ਟਰਾਂਸਪੋਰਟ ਤੇ ਮਹੀਨੇ ਦਾ ਖਰਚ ਅੱਸੀ ਤੋਂ ਇੱਕ ਸੌ ਛਪੰਜਾ ਡਾਲਰ, ਯਾਨੀ ਕਿ ਪੰਜ ਹਜ਼ਾਰ ਤਿੰਨ ਸੌ ਚੌਂਹਠ ਤੋਂ ਦਸ ਹਜ਼ਾਰ ਚਾਰ ਸੌ ਸੱਠ ਰੁਪਏ ਤੱਕ ਹੁੰਦਾ ਹੈ। ਫਿਲਮਾਂ ਜਾਂ ਘੁੰਮਣ ਫਿਰਨ ਲਈ ਹਰ ਮਹੀਨੇ ਲਗਭਗ ਇੱਕ ਸੌ ਵੀਹ ਡਾਲਰ, ਯਾਨੀ ਕਿ ਲਗਭਗ ਅੱਠ ਹਜ਼ਾਰ ਰੁਪਏ ਖਰਚ ਕਰਨੇ ਪੈ ਸਕਦੇ ਨੇ। ਇਸੇ ਤਰ੍ਹਾਂ ਕੈਨੇਡਾ 'ਚ ਰਹਿਣ ਖਾਣ ਦਾ ਇੱਕ ਮਹੀਨੇ ਦਾ ਕੁੱਲ ਖਰਚ ਇੱਕ ਹਜ਼ਾਰ ਦੋ ਸੌ ਪੱਚੀ ਤੋਂ ਤਿੰਨ ਹਜ਼ਾਰ ਸੋਲਾਂ ਡਾਲਰ ਦੇ ਵਿਚਕਾਰ ਹੋ ਸਕਦਾ ਹੈ, ਜੋ ਭਾਰਤੀ ਰੁਪਏ 'ਚ ਬਿਆਸੀ ਹਜ਼ਾਰ ਤੋਂ ਲੈ ਕੇ ਦੋ ਲੱਖ ਰੁਪਏ ਤੱਕ ਬਣਦਾ ਹੈ। ਕਈ ਸਟੂਡੈਂਟਸ ਪਾਰਟ ਟਾਈਮ ਜੌਬ ਕਰਕੇ ਇਹ ਖਰਚਾ ਪੂਰਾ ਕਰਦੇ ਨੇ, ਪਰ ਅਜਿਹਾ ਕਰਦੇ ਸਮੇਂ ਸਟੂਡੈਂਟ ਵੀਜ਼ਾ ਦੇ ਨਿਯਮਾਂ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ।
ਸਾਬਕਾ ਕੈਬਨਿਟ ਮੰਤਰੀ ਬਿਲ ਬਲੇਅਰ ਨੇ ਹਾਊਸ ਆਫ ਕਾਮਨਜ਼ ਦੇ ਵਿੱਚ ਆਪਣੀ ਸੀਟ ਤੋਂ ਅਸਤੀਫਾ ਦੇ ਦਿੱਤਾ ਹੈ। ਪ੍ਰਧਾਨ ਮੰਤਰੀ markcarney ਨੇ ਐਲਾਨ ਕੀਤਾ ਹੈ ਕਿ ਲੰਬੇ ਸਮੇਂ ਤੋਂ ਲਿਬਰਲ ਪਾਰਟੀ ਨਾਲ ਜੁੜੇ ਰਹੇ ਬਲੇਅਰ ਨੂੰ ਯੂਨਾਈਟਿਡ ਕਿੰਗਡਮ 'ਚ ਕੈਨੇਡਾ ਦਾ ਹਾਈ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਇਸ ਨਿਯੁਕਤੀ ਦੀ ਪੁਸ਼ਟੀ ਕੀਤੀ। ਰਿਲੀਜ਼ 'ਚ ਕਿਹਾ ਗਿਆ ਹੈ ਕਿ ਬਿਲ ਬਲੇਅਰ ਕੋਲ ਕੈਨੇਡੀਅਨਸ ਦੀ ਸੇਵਾ ਅਤੇ ਦੇਸ਼ ਦੀ ਸੁਰੱਖਿਆ ਲਈ ਕੰਮ ਕਰਨ ਦਾ ਲਗਭਗ ਚਾਲੀ ਸਾਲਾਂ ਦਾ ਤਜਰਬਾ ਹੈ। ਉਹਨਾਂ ਇਹ ਵੀ ਦੱਸਿਆ ਕਿ ਰਾਸ਼ਟਰੀ ਸੁਰੱਖਿਆ ਅਤੇ ਖੁਫੀਆ ਸਲਾਹਕਾਰ ਨਥਾਲੀ ਡਰੋਇਨ ਨੂੰ ਫਰਾਂਸ ਅਤੇ ਮੋਨਾਕੋ 'ਚ ਕੈਨੇਡਾ ਦਾ ਰਾਜਦੂਤ ਨਿਯੁਕਤ ਕੀਤਾ ਗਿਆ ਹੈ। ਬਲੇਅਰ ਰਾਲਫ ਗੁਡੇਲ ਦੀ ਜਗ੍ਹਾ ਲੈਣਗੇ, ਜੋ ਕਿ ਟਰੂਡੋ ਯੁੱਗ ਦੇ ਇੱਕ ਹੋਰ ਪੁਰਾਣੇ ਲਿਬਰਲ ਮੰਤਰੀ ਸਨ ਤੇ ਜਿਨ੍ਹਾਂ ਨੇ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਪੱਚੀ ਤੱਕ ਯੂਕੇ 'ਚ ਹਾਈ ਕਮਿਸ਼ਨਰ ਵਜੋਂ ਸੇਵਾ ਨਿਭਾਈ। ਪਿਛਲੀ ਮਈ ਤੱਕ ਬਲੇਅਰ ਕੈਨੇਡਾ ਦੇ ਰੱਖਿਆ ਮੰਤਰੀ ਸਨ। ਉਹਨਾਂ ਨੇ ਐਮਰਜੈਂਸੀ ਦੀ ਤਿਆਰੀ, ਸਰਹੱਦੀ ਸੁਰੱਖਿਆ ਤੇ ਸੰਗਠਿਤ ਅਪਰਾਧ ਘਟਾਉਣ ਵਰਗੇ ਅਹਿਮ ਵਿਭਾਗਾਂ ਦੀ ਅਗਵਾਈ ਵੀ ਕੀਤੀ। ਟੋਰਾਂਟੋ ਪੁਲਿਸ ਸਰਵਿਸ ਦੇ ਸਾਬਕਾ ਚੀਫ ਰਹਿ ਚੁੱਕੇ ਬਲੇਅਰ ਪਹਿਲੀ ਵਾਰ ਦੋ ਹਜ਼ਾਰ ਪੰਦਰਾਂ 'ਚ ਸਕਾਰਬਰੋ ਸਾਊਥ ਵੈਸਟ ਤੋਂ ਚੁਣੇ ਗਏ ਸਨ। ਬਲੇਅਰ ਦਾ ਅਸਤੀਫਾ ਇਸ ਸਾਲ ਲਿਬਰਲ ਬੈਂਚਾਂ ਤੋਂ ਦੂਜੀ ਵੱਡੀ ਕਮੀ ਹੈ। ਜਨਵਰੀ 'ਚ ਸਾਬਕਾ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਵੀ ਯੂਕਰੇਨ ਸਲਾਹਕਾਰ ਲਈ ਆਰਥਿਕ ਸਲਾਹਕਾਰ ਵਜੋਂ ਸੇਵਾਵਾਂ ਦੇਣ ਲਈ ਅਸਤੀਫਾ ਦੇ ਦਿੱਤਾ ਸੀ। ਹੁਣ ਇਹਨਾਂ ਦੋਵਾਂ ਸੀਟਾਂ ਤੇ ਜ਼ਿਮਨੀ ਚੋਣਾਂ ਕਰਵਾਉਣੀਆਂ ਪੈਣਗੀਆਂ। ਬਲੇਅਰ ਇਕੱਲੇ ਅਜਿਹੇ ਸਾਬਕਾ ਮੰਤਰੀ ਨਹੀਂ ਹਨ ਜਿਨ੍ਹਾਂ ਨੂੰ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕੈਬਨਿਟ ਤੋਂ ਬਾਅਦ ਡਿਪਲੋਮੈਟਿਕ ਭੂਮਿਕਾ ਮਿਲੀ ਹੈ। ਨਵੰਬਰ 'ਚ ਸਾਬਕਾ ਨਿਆਂ ਮੰਤਰੀ ਡੇਵਿਡ ਲੈਮੇਟੀ ਨੇ ਬੌਬ ਰਾਏ ਦੀ ਜਗ੍ਹਾ ਸੰਯੁਕਤ ਰਾਸ਼ਟਰ 'ਚ ਕੈਨੇਡਾ ਦੇ ਰਾਜਦੂਤ ਵਜੋਂ ਅਹੁਦਾ ਸੰਭਾਲਿਆ ਸੀ। ਲਿਬਰਲ ਪਾਰਟੀ ਨੇ ਯੂਨੀਵਰਸਿਟੀ ਰੋਜ਼ਡੇਲ ਹਲਕੇ 'ਚ ਹੋਣ ਵਾਲੀ ਫੈਡਰਲ ਜ਼ਿਮਨੀ ਚੋਣ ਲਈ ਡਾਕਟਰ ਡੇਨੀਅਲ ਮਾਰਟਿਨ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਡੇਨੀਅਲ ਮਾਰਟਿਨ ਇੱਕ ਫੈਮਿਲੀ ਡਾਕਟਰ ਨੇ। ਟੋਰਾਂਟੋ ਡਾਊਨਟਾਊਨ ਦੇ ਇਸ ਹਲਕੇ ਦੀ ਨੁਮਾਇੰਦਗੀ ਕ੍ਰਿਸਟੀਆ ਫਰੀਲੈਂਡ ਕਰ ਰਹੇ ਸਨ, ਪਰ ਲੰਘੇ ਮਹੀਨੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। Doctor Martin University of Toronto 'ਚ ਫੈਮਿਲੀ ਐਂਡ ਕਮਿਊਨਿਟੀ ਮੈਡੀਸਨ ਵਿਭਾਗ ਦੀ ਚੇਅਰ ਨੇ। ਉਹ ਦੋ ਹਜ਼ਾਰ ਚੌਦਾਂ 'ਚ ਉਸ ਸਮੇਂ ਕਾਫੀ ਚਰਚਾ 'ਚ ਆਏ ਸਨ ਜਦੋਂ ਉਹਨਾਂ ਨੇ ਅਮਰੀਕੀ ਸੈਨੇਟ ਦੀ ਇੱਕ ਕਮੇਟੀ ਅੱਗੇ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦਾ ਬਚਾਅ ਕੀਤਾ ਸੀ। ਉਸ ਸਮੇਂ ਇਹ ਮਾਮਲਾ ਕਾਫੀ ਵੱਡੀ ਖਬਰ ਬਣਿਆ ਸੀ। ਲਿਬਰਲ ਪਾਰਟੀ ਵੱਲੋਂ ਜਾਰੀ ਕੀਤੀ ਗਈ ਉਹਨਾਂ ਦੀ ਜੀਵਨੀ ਮੁਤਾਬਕ ਡਾਕਟਰ ਮਾਰਟਿਨ ਯੂਨੀਵਰਸਿਟੀ ਰੋਜ਼ਡੇਲ ਹਲਕੇ ਦੇ ਲੋਕਾਂ ਲਈ ਇੱਕ ਮਜ਼ਬੂਤ ਆਵਾਜ਼ ਸਾਬਤ ਹੋਣਗੇ। ਜੀਵਨੀ 'ਚ ਕਿਹਾ ਗਿਆ ਹੈ ਕਿ ਉਹ markcarney ਤੇ ਲਿਬਰਲ ਟੀਮ ਨਾਲ ਮਿਲ ਕੇ ਮਜ਼ਬੂਤ ਅਰਥ ਵਿਵਸਥਾ ਬਣਾਉਣ, ਕਾਮਿਆਂ ਤੇ ਪਰਿਵਾਰਾਂ ਲਈ ਜ਼ਰੂਰੀ ਸਰਕਾਰੀ ਪ੍ਰੋਗਰਾਮਾਂ ਦੀ ਰੱਖਿਆ ਕਰਨ ਅਤੇ ਕੈਨੇਡੀਅਨਸ ਲਈ ਜੀਵਨ ਲਾਗਤ ਨੂੰ ਸਸਤਾ ਬਣਾਉਣ ਤੇ ਅੱਗੇ ਵਧਣ ਦੇ ਹੋਰ ਮੌਕੇ ਪੈਦਾ ਕਰਨ ਲਈ ਤਿਆਰ ਨੇ। ਕ੍ਰਿਸਟੀਆ ਫਰੀਲੈਂਡ, ਜੋ ਯੂਕਰੇਨੀ ਮੂਲ ਦੇ ਨੇ, ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਕੈਨੇਡਾ ਦੀ ਡਿਪਟੀ ਪ੍ਰਧਾਨ ਮੰਤਰੀ ਰਹੇ ਤੇ ਉਹ ਕੈਨੇਡਾ ਦੀ ਪਹਿਲੀ ਮਹਿਲਾ ਵਿੱਤ ਮੰਤਰੀ ਵੀ ਬਣੇ। ਉਹ ਰੂਸ ਵੱਲੋਂ ਯੂਕਰੇਨ ਤੇ ਕੀਤੇ ਹਮਲੇ ਦਾ ਖੁੱਲ੍ਹ ਕੇ ਵਿਰੋਧ ਕਰਨ ਵਾਲੇ ਕੈਨੇਡੀਅਨ ਸਿਆਸਤਦਾਨਾਂ ਚੋਂ ਇੱਕ ਸਨ। ਫਰੀਲੈਂਡ ਨੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਵੱਲੋਂ ਉਹਨਾਂ ਨੂੰ ਦਿੱਤੀ ਆਰਥਿਕ ਸਲਾਹਕਾਰ ਦੀ ਨਵੀਂ ਜ਼ਿੰਮੇਵਾਰੀ ਸਵੀਕਾਰ ਕਰਨ ਤੋਂ ਕੁਝ ਦਿਨ ਬਾਅਦ ਐਮਪੀ ਦੀ ਸੀਟ ਤੋਂ ਅਸਤੀਫਾ ਦੇ ਦਿੱਤਾ ਸੀ। ਫ਼੍ਰੀਲੈਂਡ ਦੋ ਹਜ਼ਾਰ ਪੰਦਰਾਂ ਤੋਂ ਯੂਨੀਵਰਸਿਟੀ ਰੋਜ਼ਡੇਲ ਹਲਕੇ ਤੋਂ ਐਮਪੀ ਬਣੇ ਸਨ। ਇਹ ਹਲਕਾ ਉਸ ਤੋਂ ਪਹਿਲਾਂ ਦੇ ਇੱਕ ਵੱਡੇ ਹਲਕੇ ਵਜੋਂ ਬਣਾਇਆ ਗਿਆ ਸੀ, ਜਿਸ ਨੂੰ ਫ਼੍ਰੀਲੈਂਡ ਨੇ ਪਹਿਲੀ ਵਾਰ ਦੋ ਹਜ਼ਾਰ ਤੇਰਾਂ 'ਚ ਜਿੱਤਿਆ ਸੀ। ਪ੍ਰਧਾਨ ਮੰਤਰੀ markcarney ਵੱਲੋਂ ਹਾਲੇ ਤੱਕ ਯੂਨੀਵਰਸਿਟੀ ਰੋਜ਼ਡੇਲ 'ਚ ਜ਼ਿਮਨੀ ਚੋਣ ਦੀ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਇਲੈਕਸ਼ਨਜ਼ ਕੈਨੇਡਾ ਮੁਤਾਬਕ ਕਾਰਨੀ ਨੂੰ ਵੀਹ ਜਨਵਰੀ ਤੋਂ ਅੱਠ ਜੁਲਾਈ ਦੋ ਹਜ਼ਾਰ ਛੱਬੀ ਦੇ ਦਰਮਿਆਨ ਜ਼ਿਮਨੀ ਚੋਣ ਦੀ ਤਰੀਕ ਦਾ ਐਲਾਨ ਕਰਨਾ ਲਾਜ਼ਮੀ ਹੈ। ਜ਼ਿਮਨੀ ਚੋਣ ਸਭ ਤੋਂ ਜਲਦੀ ਦੋ ਮਾਰਚ ਦੋ ਹਜ਼ਾਰ ਛੱਬੀ ਨੂੰ ਕਰਵਾਈ ਜਾ ਸਕਦੀ ਹੈ। ਕੈਨੇਡਾ ਦੇ ਸਾਬਕਾ ਚੋਟੀ ਦੇ ਫੌਜੀ ਅਧਿਕਾਰੀ ਦਾ ਕਹਿਣਾ ਹੈ ਕਿ ਦੇਸ਼ ਨੂੰ ਪਰਮਾਣੂ ਹਥਿਆਰ ਹਾਸਲ ਕਰਨ ਦੇ ਸਵਾਲ ਤੇ ਆਪਣੇ ਵਿਕਲਪ ਖੁੱਲ੍ਹੇ ਰੱਖਣੇ ਚਾਹੀਦੇ ਨੇ। ਉਹਨਾਂ ਨੇ ਇੱਕ ਅਜਿਹਾ ਵਿਸ਼ਾ ਛੇੜਿਆ ਏ ਜੋ ਦਹਾਕਿਆਂ ਤੋਂ ਬਹਿਸ ਲਈ ਲਗਭਗ ਬੰਦ ਰਿਹਾ ਸੀ। ਰਿਟਾਇਰਡ ਜਨਰਲ ਵੇਨ ਆਇਰ ਆਟਵਾ 'ਚ ਇੱਕ ਫੋਰਮ ਨੂੰ ਸੰਬੋਧਨ ਕਰ ਰਹੇ ਸਨ। ਇਸ ਸਮਾਗਮ ਦਾ ਵਿਸ਼ਾ ਭੂ ਰਾਜਨੀਤਿਕ ਉਥਲ-ਪੁਥਲ ਅਤੇ ਬਦਲਦੇ ਗੱਠਜੋੜਾਂ ਦੇ ਦੌਰ 'ਚ ਰਾਸ਼ਟਰੀ ਪ੍ਰਭੂਸੱਤਾ ਅਤੇ ਕੈਨੇਡੀਅਨ ਫੌਜੀ ਸਮਰੱਥਾ ਸੀ। ਆਇਰ, ਜੋ ਦੋ ਹਜ਼ਾਰ ਚੌਵੀ 'ਚ ਚੀਫ ਆਫ ਡਿਫੈਂਸ ਸਟਾਫ ਵਜੋਂ ਸੇਵਾਮੁਕਤ ਹੋਏ ਸਨ, ਨੇ ਕਿਹਾ ਕਿ ਜਦੋਂ ਸੁਰੱਖਿਆ ਤੇ ਰੱਖਿਆ ਦੀ ਗੱਲ ਆਉਂਦੀ ਹੈ ਤਾਂ ਕੈਨੇਡਾ ਉਦੋਂ ਤੱਕ ਪੂਰੀ ਤਰ੍ਹਾਂ ਖੁਦਮੁਖਤਿਆਰ ਨਹੀਂ ਹੋ ਸਕਦਾ ਜਦੋਂ ਤੱਕ ਉਸ ਕੋਲ ਆਪਣੇ ਪਰਮਾਣੂ ਹਥਿਆਰ ਨਹੀਂ ਹੁੰਦੇ। ਉਹਨਾਂ ਕਿਹਾ ਕਿ ਮੈਂ ਇਹ ਦਲੀਲ ਦੇਵਾਂਗਾ ਕਿ ਸਾਡੇ ਆਪਣੇ ਪਰਮਾਣੂ ਹਥਿਆਰਾਂ ਤੋਂ ਬਿਨਾਂ ਸਾਡੇ ਕੋਲ ਕਦੇ ਵੀ ਸੱਚੀ ਰਣਨੀਤਿਕ ਆਜ਼ਾਦੀ ਨਹੀਂ ਹੋਵੇਗੀ। ਆਇਰ ਨੇ ਸਪਸ਼ਟ ਕੀਤਾ ਕਿ ਪਰਮਾਣੂ ਹਥਿਆਰ ਅਜਿਹੀ ਚੀਜ਼ ਨਹੀਂ ਹਨ ਜਿਸ ਦੇ ਪਿੱਛੇ ਕੈਨੇਡਾ ਨੂੰ ਇਸ ਸਮੇਂ ਲੱਗਣਾ ਚਾਹੀਦਾ ਹੈ, ਪਰ ਉਹਨਾਂ ਕਿਹਾ ਕਿ ਇਸ ਸੰਭਾਵਨਾ ਨੂੰ ਪੂਰੀ ਤਰ੍ਹਾਂ ਨਕਾਰਿਆ ਨਹੀਂ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਸਾਡੇ ਕੋਲ ਇੱਥੇ ਇੱਕ ਵਧੀਆ ਪਰਮਾਣੂ ਢਾਂਚਾ ਹੈ। ਜੇ ਹਾਲਾਤ ਬਦਲਦੇ ਨੇ ਤਾਂ ਸਾਡੇ ਕੋਲ ਨਾਗਰਿਕ ਬੁਨਿਆਦੀ ਢਾਂਚਾ ਤੇ ਵਿਗਿਆਨੀ ਮੌਜੂਦ ਨੇ। ਜੇਕਰ ਕੈਨੇਡਾ ਪਰਮਾਣੂ ਹਥਿਆਰ ਹਾਸਲ ਕਰਦਾ ਹੈ ਤਾਂ ਇਹ ਇੱਕ ਵੱਡਾ ਭੂ ਰਾਜਨੀਤਿਕ ਬਦਲਾਅ ਹੋਵੇਗਾ ਜੋ ਆਟਵਾ ਦੀ ਪੰਜਾਹ ਸਾਲਾਂ ਤੋਂ ਵੱਧ ਪੁਰਾਣੀ ਪਰਮਾਣੂ ਨਿਸ਼ਸਤਰੀਕਰਨ ਦੀ ਨੀਤੀ ਨੂੰ ਉਲਟਾ ਦੇਵੇਗਾ। ਕੈਨੇਡਾ ਨੇ ਉੱਨੀ ਸੌ ਅਠਾਹਠ 'ਚ ਪਰਮਾਣੂ ਹਥਿਆਰਾਂ ਦੇ ਪਾਸਾਰ ਨੂੰ ਰੋਕਣ ਵਾਲੀ ਅੰਤਰਰਾਸ਼ਟਰੀ ਸੰਧੀ ਤੇ ਦਸਤਖਤ ਕੀਤੇ ਸਨ। ਕੁਦਰਤੀ ਸਰੋਤ ਵਿਭਾਗ ਦੇ ਅਨੁਸਾਰ ਆਸਟ੍ਰੇਲੀਆ, ਕਜ਼ਾਕਿਸਤਾਨ ਤੇ ਰੂਸ ਤੋਂ ਬਾਅਦ ਕੈਨੇਡਾ ਕੋਲ ਦੁਨੀਆ ਦੇ ਚੌਥੇ ਸਭ ਤੋਂ ਵੱਡੇ ਯੂਰੇਨੀਅਮ ਭੰਡਾਰ ਨੇ। ਆਇਰ ਨੇ ਕਿਹਾ ਕਿ ਕੈਨੇਡਾ ਨੂੰ ਮਿਜ਼ਾਈਲ ਤਕਨਾਲੋਜੀ ਅਤੇ ਏਰੋਸਪੇਸ 'ਚ ਨਿਵੇਸ਼ ਜਾਰੀ ਰੱਖਣਾ ਚਾਹੀਦਾ ਹੈ ਤਾਂ ਜੋ ਲੋੜ ਪੈਣ ਤੇ ਤਿਆਰੀ ਕੀਤੀ ਜਾ ਸਕੇ। ਸਾਬਕਾ ਫੌਜ ਮੁਖੀ ਨੇ ਚੇਤਾਵਨੀ ਦਿੱਤੀ ਕਿ ਦੁਨੀਆ ਇੱਕ ਖਤਰਨਾਕ ਦੌਰ 'ਚੋਂ ਗੁਜ਼ਰ ਰਹੀ ਹੈ, ਜਿੱਥੇ ਪੁਰਾਣੇ ਨਿਯਮ ਖਤਮ ਹੋ ਰਹੇ ਨੇ ਤੇ ਗੱਠਜੋੜ ਦਬਾਅ ਹੇਠ ਨੇ। ਉਹਨਾਂ ਸੁਝਾਅ ਦਿੱਤਾ ਕਿ ਕੈਨੇਡਾ ਨੂੰ ਆਰਕਟਿਕ ਖੇਤਰ ਦੀ ਸੁਰੱਖਿਆ ਲਈ ਇਕਾਲੁਇਟ 'ਚ ਨੈਟੋ ਦੇ ਹੈੱਡਕੁਆਰਟਰ ਵਰਗੇ ਵਿਕਲਪਾਂ ਤੇ ਵਿਚਾਰ ਕਰਨਾ ਚਾਹੀਦਾ ਹੈ। ਪ੍ਰਧਾਨ ਮੰਤਰੀ markcarney ਨੇ ਪਿਛਲੇ ਸਾਲ ਰੱਖਿਆ ਵਿਭਾਗ ਲਈ ਚੁਰਾਸੀ ਅਰਬ ਡਾਲਰ ਤੋਂ ਵੱਧ ਦੇ ਬਜਟ ਦਾ ਐਲਾਨ ਕੀਤਾ ਸੀ, ਜੋ ਕੋਰੀਆਈ ਜੰਗ ਤੋਂ ਬਾਅਦ ਫੌਜ ਲਈ ਸਭ ਤੋਂ ਵੱਡਾ ਨਿਵੇਸ਼ ਮੰਨਿਆ ਜਾ ਰਿਹਾ ਹੈ। ਬਹੁਤ ਸਾਰੇ ਕੈਨੇਡੀਅਨਜ਼ ਨੇ ਫੈਡਰਲ ਸਰਕਾਰ ਵੱਲੋਂ ਭੇਜੇ ਗਏ ਕਾਗਜ਼ੀ ਚੈੱਕ ਅਜੇ ਤੱਕ ਕੈਸ਼ ਨਹੀਂ ਕਰਵਾਏ, ਜਿਸ ਕਾਰਨ ਲਗਭਗ ਦੋ ਬਿਲੀਅਨ ਡਾਲਰ ਦੀ ਰਕਮ ਬਿਨਾਂ ਲਏ ਹੀ ਪਈ ਹੈ। ਹਾਲ ਹੀ 'ਚ ਪਾਰਲੀਮੈਂਟ 'ਚ ਪੇਸ਼ ਕੀਤੇ ਗਏ ਦਸਤਾਵੇਜ਼ਾਂ 'ਚ ਖੁਲਾਸਾ ਹੋਇਆ ਹੈ ਕਿ ਪਿਛਲੇ ਚਾਰ ਸਾਲਾਂ ਦੌਰਾਨ ਫੈਡਰਲ ਸਰਕਾਰ ਨੇ ਕਰੀਬ ਤਿੰਨ ਦਸ਼ਮਲਵ ਨੌਂ ਮਿਲੀਅਨ ਚੈੱਕ ਕੈਨੇਡੀਅਨਜ਼ ਨੂੰ ਭੇਜੇ ਸਨ, ਜੋ ਅਜੇ ਤੱਕ ਕੈਸ਼ ਨਹੀਂ ਕਰਵਾਏ ਗਏ। ਇਹ ਚੈੱਕ ਵੱਖ-ਵੱਖ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਸਨ। ਇਹਨਾਂ ਵਿੱਚੋਂ ਲਗਭਗ ਇੱਕ ਸੌ ਇਕਤਾਲੀ ਮਿਲੀਅਨ ਡਾਲਰ ਦੇ ਚੈੱਕ ਕੈਨੇਡਾ ਕਾਰਬਨ ਰਿਬੇਟ ਦੇ ਸਨ। ਇਹ ਰਿਬੇਟ ਕਾਰਬਨ ਟੈਕਸ ਕਾਰਨ ਵਧ ਰਹੇ ਖਰਚਿਆਂ ਦਾ ਬੋਝ ਘਟਾਉਣ ਲਈ ਦਿੱਤੀ ਜਾਂਦੀ ਸੀ। ਭਾਵੇਂ ਇਹ ਪ੍ਰੋਗਰਾਮ ਪਿਛਲੇ ਸਾਲ ਬੰਦ ਕਰ ਦਿੱਤਾ ਗਿਆ ਸੀ, ਪਰ ਸਰਕਾਰੀ ਚੈੱਕਾਂ ਦੀ ਕੋਈ ਮਿਆਦ ਨਹੀਂ ਹੁੰਦੀ। ਕਈ ਪਰਿਵਾਰਾਂ ਨੇ ਕੈਨੇਡਾ ਚਾਈਲਡ ਬੈਨੀਫਿਟ ਦੇ ਤਹਿਤ ਭੇਜੇ ਗਏ ਲਗਭਗ ਬਤਾਲੀ ਦਸ਼ਮਲਵ ਅੱਠ ਮਿਲੀਅਨ ਡਾਲਰ ਦੇ ਚੈੱਕ ਵੀ ਕੈਸ਼ ਨਹੀਂ ਕਰਵਾਏ। ਇਹ ਰਕਮ ਬੱਚਿਆਂ ਦੀ ਪਰਵਰਿਸ਼ ਦੇ ਖਰਚਿਆਂ 'ਚ ਮਦਦ ਲਈ ਹਰ ਮਹੀਨੇ ਦਿੱਤੀ ਜਾਂਦੀ ਹੈ ਤੇ ਇਹ ਟੈਕਸ ਮੁਕਤ ਹੁੰਦੀ ਹੈ। ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾਤਰ ਭੁਗਤਾਨ ਸਿੱਧਾ ਲੋਕਾਂ ਦੇ ਖਾਤਿਆਂ 'ਚ ਪਹੁੰਚਦਾ ਕੀਤਾ ਜਾਵੇ, ਪਰ ਅਜੇ ਵੀ ਕੁਝ ਬੈਨੀਫਿਟਸ ਅਤੇ ਭੁਗਤਾਨ ਕਾਗਜ਼ੀ ਚੈੱਕਾਂ ਰਾਹੀਂ ਡਾਕ ਨਾਲ ਭੇਜੇ ਜਾਂਦੇ ਨੇ। ਫੈਡਰਲ ਸਰਕਾਰ ਕੈਨੇਡੀਅਨਜ਼ ਨੂੰ ਡਾਇਰੈਕਟ ਡਿਪੋਜ਼ਿਟ ਰਾਹੀਂ ਭੁਗਤਾਨ ਕਰਨ ਨੂੰ ਤਰਜੀਹ ਦਿੰਦੀ ਹੈ ਤੇ ਕੁੱਲ ਸਰਕਾਰੀ ਭੁਗਤਾਨਾਂ 'ਚੋਂ ਸਿਰਫ ਅੱਠ ਦਸ਼ਮਲਵ ਇਕਵੰਜਾ ਫੀਸਦ ਹੀ ਚੈੱਕਾਂ ਰਾਹੀਂ ਕੀਤੇ ਜਾਂਦੇ ਨੇ। ਹਾਲਾਂਕਿ ਕਈ ਏਜੰਸੀਆਂ ਅਜੇ ਵੀ ਵੱਡੀ ਗਿਣਤੀ 'ਚ ਚੈੱਕ ਜਾਰੀ ਕਰ ਰਹੀਆਂ ਨੇ। ਸਰਕਾਰ ਲਈ ਇੱਕ ਚੈੱਕ ਜਾਰੀ ਕਰਨ ਦਾ ਪ੍ਰਬੰਧਕੀ ਖਰਚਾ ਲਗਭਗ ਇੱਕ ਦਸ਼ਮਲਵ ਤਿਰਾਸੀ ਡਾਲਰ ਆਉਂਦਾ ਹੈ। ਇਸ ਦਾ ਮਤਲਬ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਡਾਕ ਰਾਹੀਂ ਭੇਜੇ ਗਏ ਬਾਰਾਂ ਦਸ਼ਮਲਵ ਇੱਕ ਕਰੋੜ ਚੈੱਕਾਂ ਦੇ ਟੈਕਸ ਦਾਤਾਵਾਂ ਦੇ ਲਗਭਗ ਦੋ ਸੌ ਬਾਈ ਮਿਲੀਅਨ ਡਾਲਰ ਖਰਚ ਹੋਏ ਨੇ। ਇਹ ਜਾਣਕਾਰੀ ਛੱਬੀ ਜਨਵਰੀ ਨੂੰ ਪਾਰਲੀਮੈਂਟ ਦੁਆਰਾ ਪ੍ਰਕਾਸ਼ਿਤ ਇੱਕ ਸਰਕਾਰੀ ਜਵਾਬ 'ਚ ਸਾਹਮਣੇ ਆਈ ਹੈ, ਜੋ ਕਿ ਕੰਜ਼ਰਵੇਟਿਵ ਵਿੱਤ ਆਲੋਚਕ ਐਡਮ ਚੈਂਬਰਜ਼ ਦੁਆਰਾ ਪੁੱਛੇ ਗਏ ਇੱਕ ਖੋਜ ਸਵਾਲ ਦੇ ਜਵਾਬ 'ਚ ਦਿੱਤੀ ਗਈ ਸੀ। Public Services and Procurement Canada ਵੱਲੋਂ ਤਿਆਰ ਕੀਤੇ ਗਏ ਇਸ ਜਵਾਬ 'ਚ ਕਿਹਾ ਗਿਆ ਕਿ ਕਾਗਜ਼ੀ ਚੈੱਕਾਂ ਦੀ ਵਰਤੋਂ ਬੰਦ ਕਰਨ ਦੀ ਪ੍ਰਕਿਰਿਆ ਦਾ ਪ੍ਰਬੰਧ ਕਰਨਾ ਵੱਖ-ਵੱਖ ਵਿਭਾਗਾਂ ਤੇ ਏਜੰਸੀਆਂ ਦੀ ਆਪਣੀ ਜ਼ਿੰਮੇਵਾਰੀ ਹੈ। ਇਸ ਵਿੱਚ ਇਹ ਵੀ ਦੱਸਿਆ ਗਿਆ ਕਿ ਫੈਡਰਲ ਸਰਕਾਰ ਨੇ ਇੱਕ ਸਮੇਂ ਕੁਝ ਸਰਕਾਰੀ ਭੁਗਤਾਨਾਂ ਲਈ ਪ੍ਰੀਪੇਡ ਕਾਰਡ ਪ੍ਰੋਗਰਾਮ ਸ਼ੁਰੂ ਕਰਨ ਬਾਰੇ ਵੀ ਵਿਚਾਰ ਕੀਤਾ ਸੀ, ਪਰ ਆਟਵਾ ਨੇ ਫੈਸਲਾ ਕੀਤਾ ਕਿ ਡਾਇਰੈਕਟ ਡਿਪੋਜ਼ਿਟ ਦੇ ਮੁਕਾਬਲੇ ਇਹ ਬਹੁਤ ਮਹਿੰਗਾ ਹੋਵੇਗਾ ਤੇ ਕੈਨੇਡੀਅਨ ਲੋਕ ਵੀ ਪ੍ਰੀਪੇਡ ਕਾਰਡਾਂ ਦੇ ਵਿਚਾਰ ਦੇ ਵੱਡੇ ਪੱਧਰ ਤੇ ਖਿਲਾਫ ਸਨ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਰੀ 'ਚ ਗੋਲੀਆਂ ਨਾਲ ਦਹਿਸ਼ਤ ਫੈਲਾਉਣ ਵਾਲੇ ਨਿਕਲੇ ਪੰਜਾਬੀ ਨੌਜਵਾਨ, ਪੁਲਿਸ ਨੇ ਹਰਜੋਤ ਸਿੰਘ, ਤਰਨਵੀਰ ਸਿੰਘ ਤੇ ਦਯਾਜੀਤ ਸਿੰਘ ਨੂੰ ਕੀਤਾ ਕਾਬੂ। ਕੈਨੇਡਾ ਦੇ ਨਕਲੀ ਵੀਜ਼ਾ ਪੈਕੇਜ ਘੁਟਾਲੇ ਦਾ ਪਰਦਾਫਾਸ਼, ਵੀਡੀਓ ਵਾਇਰਲ, ਸਰਕਾਰ ਨੇ ਜਾਰੀ ਕੀਤੀ ਚੇਤਾਵਨੀ। ਓਪਨ workpermit ਬੰਦ ਹੋਣ ਦੀ ਖਬਰ ਦਾ ਸੱਚ, immigration ਮਹਿਕਮੇ ਨੇ ਖਬਰ ਨੂੰ ਅਫਵਾਹ ਦੱਸਿਆ। ਸਟੂਡੈਂਟਸ ਲਈ ਕੈਨੇਡਾ 'ਚ ਪੜ੍ਹਨ ਅਤੇ ਰਹਿਣ ਖਾਣ ਦਾ ਖਰਚ, ਸਰਕਾਰ ਨੇ ਆਪਣੀ ਵੈਬਸਾਈਟ ਤੇ ਦਿੱਤੀ ਸਾਰੀ ਜਾਣਕਾਰੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ T V Punjab.